ਤੇ ਉਹ ਸਮੁੰਦਰੀ ਜਹਾਜ਼ ਜਿਹੜਾ ਸੀ, ਉਹ ਕਈ ਵਾਰੀ ਮਹੀਨਾ ਦੋ ਦੋ ਮਹੀਨੇ ਵੀ ਲਾ ਦਿੰਦੇ ਸੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਵਾਸਤੇ। ਲੰਮਾ ਪੈਂਡਾ ਹੁੰਦਾ ਸੀ। ਕਿਸੇ ਟਾਈਮ ਚੀਨ ਘੁੰਮਣ ਜਾਣਾ ਚਾਹੁੰਦਾ ਤੇ ਮੈਂ ਚੀਨੀ ਭਾਸ਼ਾ ਸਿੱਖ ਰਿਹਾ। ਸਵਾਮੀ ਜੀ ਕਹਿੰਦੇ ਮੇਰੀ ਉਮਰ ਤੀਹ ਸਾਲ ਆ। ਉਹ ਕਹਿੰਦੇ ਮੈਨੂੰ ਪਚਾਨਵੇਂ ਸਾਲ ਉਮਰ ਆ ਮੇਰੀ ਤੇ ਮੈਂ ਅਜੇ ਵੀ ਜ਼ਿੰਦਗੀ ਨੂੰ ਮਾਣਨਾ ਚਾਹੁੰਦਾ। ਦੋਸਤੋ, ਮੈਨੂੰ ਸਾਹ ਚੜਿਆ, ਸਾਈਕਲਿੰਗ ਕਰਦਾ ਆਇਆ। ਸਵੇਰ ਦਾ ਖੂਬਸੂਰਤ ਨਜ਼ਾਰਾ, ਮੇਰੇ ਪਿੱਛੇ ਆ ਸੂਰਜ ਦੇਵਤਾ ਵੀ ਉੱਗ ਰਹੇ ਨੇ। ਬੜਾ ਸੋਹਣਾ ਪਿਆਰਾ ਜਿਹਾ ਨਜ਼ਾਰਾ ਇੱਥੋਂ ਦਾ ਨਹਿਰ ਦਾ। ਤੇ ਨਹਿਰ ਤੇ ਸੁੱਕੀ ਆ। ਤੇ ਮੈਂ ਕਿਹਾ ਚਲੋ ਕੋਈ ਤੁਹਾਡੇ ਨਾਲ ਬਹਿ ਕੇ ਅੱਜ ਦੀ ਸਾਂਝ ਪਾਉਂਦੇ ਆ। ਦੋਸਤੋ, ਸਾਡਾ ਜਿਹੜਾ ਭਾਰਤ ਦੇਸ਼ ਆ, ਇਹਦੀ ਉੱਤਰ ਬਾਹੀ ਆ ਚਾਹੇ ਦੱਖਣ, ਇਹਨੇ ਬਹੁਤ ਸਾਰੇ ਦਾਰਸ਼ਨਿਕ ਪੈਦਾ ਕੀਤੇ ਸਮੇਂ-ਸਮੇਂ ਤੇ, ਔਰ ਇਸ ਗੱਲ ਦਾ ਮਾਣ ਇਸ ਧਰਤੀ ਨੂੰ ਰਹੂਗਾ। ਇੱਥੇ ਸੂਫੀ ਸੰਤ, ਇੱਥੇ ਸਾਇੰਟਿਸਟ, ਇੱਥੇ ਖਿਡਾਰੀ, ਮਤਲਬ ਇਹ ਜਰਖੇਜ਼ ਜ਼ਮੀਨ ਆ। ਕਹਿੰਦੇ ਆ ਕਿਸੇ ਟਾਈਮ ਰਾਮਾਨੰਦ ਜੀ, ਸਵਾਮੀ ਰਾਮਾਨੰਦ ਜਾ ਰਹੇ ਸੀ ਕਿਸੇ ਬਾਹਰ ਦੇ ਦੇਸ਼ ਘੁੰਮਣ। ਪੁਰਾਣੀ ਗੱਲ ਆ। ਉਸ ਟਾਈਮ ਹਵਾਈ ਜਿਹੜੀ ਸੇਵਾ ਸੀ ਉਹ ਘੱਟ ਸੀ ਤੇ ਜ਼ਿਆਦਾਤਰ ਸਫ਼ਰ ਜਿਹੜਾ ਸੀ ਉਹ ਸਮੁੰਦਰੀ ਹੁੰਦਾ ਸੀ। ਤੇ ਉਹ ਸਮੁੰਦਰੀ ਜਹਾਜ਼ ਜਿਹੜਾ ਸੀ ਉਹ ਕਈ ਵਾਰੀ ਮਹੀਨਾ ਦੋ ਦੋ ਮਹੀਨੇ ਵੀ ਲਾ ਦਿੰਦੇ ਸੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਵਾਸਤੇ। ਲੰਮਾ ਪੈਂਡਾ ਹੁੰਦਾ ਸੀ। ਤੇ ਉਹ ਕਿਤੇ ਸਵੇਰੇ ਸਵੇਰੇ ਬੈਠੇ ਸੀ ਰਾਮਾਨੰਦ ਜੀ, ਤੇ ਉਹ ਦੇਖ ਰਹੇ ਇੱਕ ਬਜ਼ੁਰਗ ਨੂੰ ਕਾਫੀ ਦਿਨਾਂ ਤੋਂ ਨੋਟ ਕਰ ਰਹੇ ਸੀ। ਤੇ ਉਹ ਬਜ਼ੁਰਗ ਕੋਈ ਨਾ ਕੁਝ ਪੜ੍ਹਦਾ ਰਹਿੰਦਾ ਸੀ। ਤੇ ਇੱਕ ਦਿਨ ਸਵਾਮੀ ਜੀ ਤੋਂ ਰਿਹਾ ਨਾ ਗਿਆ ਤੇ ਉਹ ਬਜ਼ੁਰਗ ਕੋਲ ਗਏ। ਤੇ ਉਹਨਾਂ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਹਜ਼ਰਤ, ਇਹ ਦੱਸੋ ਵੀ ਤੁਸੀਂ ਕੀ ਪੜ੍ਹਦੇ ਰਹਿੰਦੇ ਜੀ? ਤੇ ਉਹ ਬਜ਼ੁਰਗ ਨੇ ਬੜਾ ਪਿਆਰਾ ਜਵਾਬ ਦਿੱਤਾ। ਉਹ ਕਹਿੰਦਾ ਮੈਂ ਕਿਸੇ ਟਾਈਮ ਚੀਨ ਘੁੰਮਣ ਜਾਣਾ ਚਾਹੁੰਦਾ ਤੇ ਮੈਂ ਚੀਨੀ ਭਾਸ਼ਾ ਸਿੱਖ ਰਿਹਾ। ਤੇ ਰਾਮਾਨੰਦ ਜੀ ਨੂੰ ਇੰਨਾ ਤੇ ਪਤਾ ਸੀ ਕਿ ਚੀਨੀ ਭਾਸ਼ਾ ਸਿੱਖਣੀ ਬਹੁਤ ਔਖੀ ਆ, ਕਿਉਂਕਿ ਇਹਦੇ ਜਿਹੜੇ ਮੁਹਾਰਨੀ ਆ ਉਹ ਆਪਣੇ ਪੰਜਾਬੀ ਦੇ ਊੜੇ ਆੜੇ ਵਰਗੀ ਤੇ ਹੈ ਨਹੀਂ, ਇਹ ਚਿੱਤਰ ਹੁੰਦੇ ਆ। ਉਹਨਾਂ ਚਿੱਤਰਾਂ ਨੂੰ ਯਾਦ ਰੱਖਣਾ ਜਿਹੜਾ ਵਾ ਬੜਾ ਔਖਾ ਹੁੰਦਾ, ਤੇ ਫਿਰ ਇਹ ਭਾਸ਼ਾ ਜਿਹੜੀ ਆ ਸਿੱਖੀ ਜਾਂਦੀ ਆ ਜਦੋਂ ਤੁਹਾਡੇ ਉਹ ਜ਼ਿਹਨ 'ਚ ਚੰਗੀ ਤਰ੍ਹਾਂ ਬਹਿ ਜਾਂਦੇ ਨੇ। ਤੇ ਉਹ ਕਹਿੰਦਾ ਬਜ਼ੁਰਗ, ਬੜੇ ਇਹਤਰਾਮ ਨਾਲ ਕਹਿੰਦਾ ਵੀ ਮੇਰੇ ਬਜ਼ੁਰਗ, ਇਹ ਤੇ ਤੁਹਾਨੂੰ ਭਾਸ਼ਾ ਸਿੱਖਦਿਆਂ ਦਸ ਸਾਲ ਲੱਗ ਜਾਣੇ, ਤੁਹਾਡੀ ਉਮਰ ਕਿੰਨੀ ਆ? ਤੇ ਬਜ਼ੁਰਗ ਥੋੜ੍ਹਾ ਜਿਹਾ ਸੋਚੀਂ ਪੈ ਕੇ ਕਹਿੰਦੇ ਪਚਾਨਵੇਂ ਸਾਲ। ਤੇ ਉਹ ਕਹਿੰਦਾ ਵੀ ਇਹ ਦਸ ਸਾਲ ਤੇ ਤੁਹਾਨੂੰ ਸਿੱਖਦਿਆਂ ਲੱਗ ਜਾਣੇ ਭਾਸ਼ਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਤੇ ਜੇ ਦਸ ਵੀਹ ਸਾਲ ਕੋਈ ਚੀਜ਼ ਕੰਮ ਨਾ ਆਵੇ ਤੇ ਫਿਰ ਉਹਨੂੰ ਸਿੱਖਣ ਦਾ ਫਾਇਦਾ ਕੀ ਆ? ਤੇ ਉਹ ਬਜ਼ੁਰਗ ਕਹਿੰਦੇ ਆ, ਰਾਮਾਨੰਦ ਜੀ ਬੈਠੋ ਮੇਰੇ ਲਾਗੇ। ਉਹ ਬਹਿ ਗਏ। ਉਹ ਕਹਿੰਦੇ ਤੁਹਾਡੀ ਉਮਰ ਕਿੰਨੀ ਆ? ਸਵਾਮੀ ਜੀ ਕਹਿੰਦੇ ਮੇਰੀ ਉਮਰ ਤੀਹ ਸਾਲ ਆ। ਉਹ ਕਹਿੰਦੇ ਮੈਨੂੰ ਪਚਾਨਵੇਂ ਸਾਲ ਉਮਰ ਆ ਮੇਰੀ, ਤੇ ਮੈਂ ਅਜੇ ਵੀ ਜ਼ਿੰਦਗੀ ਨੂੰ ਮਾਣਨਾ ਚਾਹੁੰਦਾ ਤੇ ਜ਼ਿੰਦਗੀ ਕੀ ਆ ਉਹ ਦੇਖਣਾ ਚਾਹੁੰਦਾ, ਤੇ ਤੁਸੀਂ ਤੀਹ ਸਾਲ ਦੀ ਉਮਰ 'ਚ ਹੀ ਜੰਮਣ ਮਰਨ ਦੇ ਚੱਕਰ 'ਚ ਪੈ ਗਏ ਸੀ। ਉਹ ਕਹਿੰਦਾ ਭਾਰਤ ਦੇਸ਼ ਦੀ ਇਹੋ ਹੀ ਤੇ ਸਾਡੇ 'ਚ ਕਮੀ ਹੈ ਕਿ ਸਾਨੂੰ ਜਿੰਨੇ ਵੀ ਸੰਤ ਮਿਲੇ ਆ, ਸਾਧੂ ਮਿਲੇ ਆ, ਉਹ ਸਾਨੂੰ ਮੌਤ ਤੋਂ ਡਰਾਈ ਜਾਂਦੇ ਆ। ਮੌਤ ਤੋਂ ਬਾਅਦ ਕਿਹਨੇ ਕੀ ਵੇਖਿਆ? ਹਾਸਲ ਤੇ ਸਾਡਾ ਇਹ ਆ ਨਾ ਕਿ ਅਸੀਂ ਇਸ ਜ਼ਿੰਦਗੀ 'ਚ ਕਿੰਨਾ ਜੀਵੇ ਆ, ਸਾਡੇ ਕੋਲ ਜ਼ਿੰਦਗੀ ਸੀ, ਅਸੀਂ ਇਹਨੂੰ ਕਿੰਨਾ ਮਾਣਿਆ, ਇਹਦੇ ਕਿੰਨੇ ਰੰਗ ਦੇਖੇ। ਬੜੀ ਗਹਿਰੀ ਗੱਲ ਉਹਨਾਂ ਕੀਤੀ। ਉਹ ਕਹਿੰਦੇ ਮੈਨੂੰ ਤਾਂ ਨਹੀਂ ਲੱਗਦਾ ਕਿ ਮੈਂ ਦਸ ਸਾਲ ਇਹ ਭਾਸ਼ਾ ਸਿੱਖ ਕੇ ਫਿਰ ਮੈਂ ਮਰ ਜਾਊਂਗਾ, ਮੈਂ ਤੇ ਇਸ ਚੀਜ਼ ਦਾ ਪੂਰਾ ਆਨੰਦ ਆਖਰੀ ਸਾਹ ਤੱਕ ਮਾਣੂੰਗਾ। ਤੇ ਕਹਿੰਦੇ ਤੁਹਾਡੇ ਕੋਲ ਕੀ ਗਰੰਟੀ ਆ ਤੀਹ ਸਾਲ ਦੀ ਉਮਰ 'ਤੇ? ਉਹ ਕਹਿੰਦੇ ਨਹੀਂ, ਗਰੰਟੀ ਤੇ ਕੋਈ ਨਹੀਂ। ਸਵਾਮੀ ਜੀ ਕਹਿੰਦੇ ਮੌਤ ਤੇ ਸਾਡੀ ਉਦੋਂ ਹੀ ਤੈਅ ਆ ਜਦੋਂ ਅਸੀਂ ਜੰਮਦੇ ਆ। ਸਵਾਮੀ ਜੀ ਕਹਿੰਦੇ ਇੱਥੇ ਫਿਰ ਫਰਕ ਪੈਂਦਾ ਨਾ। ਉਹ ਬਜ਼ੁਰਗ ਕਹਿੰਦੇ ਸਵਾਮੀ ਜੀ ਸਾਨੂੰ ਇਸ ਤੱਥ ਨੂੰ ਲੈ ਕੇ ਚੱਲਣਾ ਚਾਹੀਦਾ ਕਿ ਸਾਨੂੰ ਆਹ ਜੀਵਨ ਮਿਲਿਆ, ਇਹਨੂੰ ਕਿਸ ਤਰ੍ਹਾਂ ਜੀਵਣਾ, ਇਸ ਜੀਵਨ ਦਾ ਹਾਸਲ ਕੀ ਆ, ਇਸ ਜੀਵਨ ਦੇ ਮਤਲਬ ਕੀ ਆ, ਸਾਡੇ ਸਾਹ ਸਾਹ ਦੀ ਹਰ ਤੰਦ ਦਾ ਮਤਲਬ ਕੀ ਆ। ਇਹ ਨਹੀਂ ਕਿ ਇੱਥੇ ਅਸੀਂ ਜੋ ਮਰਜ਼ੀ ਕਰੀ ਜਾਈਏ ਤੇ ਇਸ ਜ਼ਿੰਦਗੀ ਨੂੰ ਜੀਏ ਨਾ, ਉਸ ਆਸ 'ਚ ਕਿ ਸਾਨੂੰ ਅਗਲੇ ਜਨਮ ਜੰਨਤ ਮਿਲੂਗੀ ਤੇ ਸਾਨੂੰ ਆਹ ਮਿਲੂਗਾ ਤੇ ਸਾਨੂੰ ਉਹ ਮਿਲੂਗਾ, ਸਵਰਗ ਮਿਲੂਗਾ। ਇਹ ਤੇ ਗੱਲਾਂ ਕਾਲਪਨਿਕ ਨੇ, ਨਾ ਉੱਥੋਂ ਆ ਕੇ ਕਿਸੇ ਨੇ ਦੱਸਿਆ, ਨਾ ਇੱਥੋਂ ਕਿਸੇ ਨੇ ਜਾ ਕੇ ਦੱਸਿਆ। ਇਸ ਕਰਕੇ ਬੜੀ ਪਿਆਰੀ ਉਹ ਬਜ਼ੁਰਗ ਨੇ ਸਵਾਮੀ ਜੀ ਨੂੰ ਮਿਸਾਲ ਦਿੱਤੀ। ਉਹਨਾਂ ਨੂੰ ਕਿਹਾ ਕਿ ਜ਼ਿੰਦਗੀ ਜੀਓ। ਮੈਂ ਪਚਾਨਵੇਂ ਸਾਲ ਦੀ ਉਮਰ 'ਚ ਵੀ ਜ਼ਿੰਦਗੀ ਦਾ ਲੜ ਨਹੀਂ ਛੱਡਿਆ ਤੇ ਜ਼ਿੰਦਗੀ ਨੂੰ ਜੀ ਰਿਹਾ, ਤੇ ਤੁਸੀਂ ਆਪਣੇ ਸਿਰ ਦੇ ਉੱਤੇ ਮੌਤ ਦੀ ਟੋਪੀ ਪਾਈ ਫਿਰਦੇ ਜੀ, ਜਿਹਦਾ ਸਾਇਆ ਹਰ ਦਮ ਤੁਹਾਨੂੰ ਡਰਾਉਂਦਾ ਰਹਿੰਦਾ। ਜਦੋਂ ਮੌਤ ਆਉਣੀ ਆਉਣੀ ਆ, ਦੇਖੀ ਜਾਊਗੀ, ਜਿੰਨਾ ਚਿਰ ਜ਼ਿੰਦਗੀ ਆ ਇਹਨੂੰ ਤੇ ਜੀਓ। ਇਹ ਸੀ ਦੋਸਤੋ ਮੇਰੀ ਅੱਜ ਦੀ ਛੋਟੀ ਜਿਹੀ ਇੱਕ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਇੱਥੇ ਬਹਿ ਕੇ ਪਾਈ, ਨਾਲੇ ਤੁਹਾਨੂੰ ਆਹ ਆਲਾ ਦੁਆਲਾ ਜਿਹੜਾ ਇਹਦਾ ਖੂਬਸੂਰਤ ਨਜ਼ਾਰਾ ਦਿਖਾਇਆ ਤੇ ਉਹੀ ਨਹਿਰ ਦਾ ਪੁਲ। ਤੇ ਦੋਸਤੋ ਜ਼ਿੰਦਗੀ ਨੂੰ ਜੀਓ, ਜ਼ਿੰਦਗੀ ਨੂੰ ਜਿੰਦਾਬਾਦ ਰੱਖੋ, ਜ਼ਿੰਦਗੀ ਨੂੰ ਭਰਪੂਰ ਜੀਓ। ਇਹ ਸਾਡੀ ਆਪਣੀ ਆ, ਇਹਦੇ 'ਚ ਕਿਸੇ ਨੂੰ ਕੋਈ ਹੱਕ ਨਹੀਂ ਕਿ ਕੋਈ ਸਾਨੂੰ ਆ ਕੇ ਡਰਾਵੇ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਸਾਡੇ ਹਰ ਸਾਹ ਦੀ ਕੀਮਤ ਦਾ ਸਾਨੂੰ ਪਤਾ ਹੋਣਾ ਚਾਹੀਦਾ।
ਪਲ ਪਲ ਜਿਹੜਾ ਸਾਡੇ ਵਾਸਤੇ ਬਹੁਤ ਕੀਮਤੀ ਆ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਵਸਦੇ ਜੀ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।